ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਕਮਾਲ ਦਾ ਕਲਾਕਾਰ ਆ ਉਹ ਅਕਾਲ ਪੁਰਖ ਵਾਹਿਗੁਰੂ। ਉਹ ਤੋਂ ਵੱਡਾ ਨਾ ਕੋਈ ਹੋਇਆ, ਨਾ ਕੋਈ ਹੋਣਾ। ਤੇ ਉਹਦੇ ਰੰਗ ਜਿੱਦਾਂ ਜਿੱਦਾਂ ਆਪਾਂ ਦੇਖਦੇ ਸੁਣਦੇ ਜਾਂਦੇ ਹਾਂ, ਉੱਦਾਂ ਹੀ ਬੰਦਾ ਵਿਸਮਾਦ ਹੁੰਦਾ ਜਾਂਦਾ। ਪਰਮਾਤਮਾ ਐਸਾ ਕਲਾਕਾਰ ਆ ਕਿ ਉਹਨੇ ਕਰੋੜਾਂ ਹੀ ਜੀਵ ਜੰਤੂ ਪੈਦਾ ਕੀਤੇ ਨੇ ਤੇ ਕਮਾਲ ਦੀ ਗੱਲ ਆ ਕਿ ਹਰ ਇੱਕ ਜੀਵ ਜੰਤੂ ਇੱਕ ਦੂਜੇ ਤੋਂ ਅਲੱਗ ਆ, ਉਹਦਾ ਰੰਗ, ਉਹਦਾ ਰੂਪ, ਉਹਦੀ ਭਾਸ਼ਾ, ਸਭ ਕੁਝ ਅਲੱਗ। ਤੇ ਸਭ ਤੋਂ ਕਮਾਲ ਦੀ ਗੱਲ, ਹਰ ਇੱਕ ਜੀਵ ਨੂੰ ਪਰਮਾਤਮਾ ਨੇ ਇੱਕ ਵੱਖਰੇ ਹੀ ਗੁਣ ਦੇ ਨਾਲ ਨਵਾਜਿਆ। ਆਹ ਜਿਹੜਾ ਜੀਵ ਆ, ਇਹਨੂੰ ਬਰਾਊਨ ਬੀਟਲ ਕਹਿ ਦਿੰਦੇ ਆ, ਪਰ ਆਪਾਂ ਇਹਨੂੰ ਭੂਰੇ ਰੰਗ ਦਾ ਇੱਕ ਕੀੜਾ ਕਵਾਂਗੇ। ਜਿਵੇਂ ਇਨਸਾਨ ਨੇ ਡਰਿੱਲ ਮਸ਼ੀਨ ਬਣਾਈ ਆ ਸਖਤ ਚੀਜ਼ਾਂ ਦੇ ਵਿੱਚ ਗਲੀ ਕੱਢਣ ਵਾਸਤੇ, ਹੋਲ ਕੱਢਣ ਵਾਸਤੇ, ਉਵੇਂ ਪਰਮਾਤਮਾ ਨੇ ਇਸ ਕੀੜੇ ਨੂੰ ਇੱਕ ਡਰਿੱਲ ਦਿੱਤੀ ਹੋਈ ਆ। ਜਿਹੜਾ ਇਹਦਾ ਮੂੰਹ ਆ, ਲੰਬੀ ਜਿਹੀ ਨੱਕ ਤੁਸੀਂ ਦੇਖਦੇ ਹੋ, ਇਹਦੇ ਨਾਲ ਇਹ ਸਖਤ ਤੋਂ ਸਖਤ ਜਿਹੜੇ ਬੀ ਹੁੰਦੇ ਨੇ ਉਹਨਾਂ ਦੇ ਵਿੱਚ ਹੋਲ ਕਰ ਦਿੰਦਾ, ਗਲੀ ਕੱਢ ਦਿੰਦਾ। ਤੇ ਉਹ ਬੀ ਦੇ ਸ਼ੈੱਲ ਦੇ ਅੰਦਰ ਇੱਕ ਬੀ ਹੁੰਦਾ, ਇੱਕ ਦਾਣਾ ਹੁੰਦਾ, ਉੱਥੇ ਫਿਰ ਜਿਹੜੀ ਮਾਦਾ ਉਹ ਆਪਣਾ ਆਂਡਾ ਦੇ ਦਿੰਦੀ ਆ। ਤੇ ਉਹ ਆਂਡਾ ਦਿੰਦੀ ਆ ਤਾਂ ਉਹਦੇ ਅੰਦਰ ਇੱਕ ਸੁੰਡ ਰੂਪੀ ਕੀੜਾ ਉਹ ਅੰਦਰੋਂ ਬੀ ਨੂੰ ਖਾਣਾ ਸ਼ੁਰੂ ਕਰਦਾ ਤੇ ਫਿਰ ਉਹ ਹੌਲੀ ਹੌਲੀ ਹੋਲ ਨੂੰ ਖੋਖਲਾ ਕਰਕੇ ਤੇ ਫਿਰ ਉਹਦੀ ਜਿਹੜੀ ਗਲੀ ਆ ਉਹਨੂੰ ਵੱਡਾ ਕਰ ਦਿੰਦਾ। ਵੱਡਾ ਕਰਕੇ ਉਹ ਸੁੰਡ ਉਹਦੇ ਵਿੱਚੋਂ ਬਾਹਰ ਨਿਕਲਦਾ ਤੇ ਬਾਹਰ ਨਿਕਲ ਕੇ ਧਰਤੀ ਤੇ ਡਿੱਗ ਪੈਂਦਾ। ਤੇ ਉਹ ਤੋਂ ਬਾਅਦ ਫਿਰ ਉਹ ਮਿੱਟੀ ਦੇ ਵਿੱਚ ਚਲੇ ਜਾਂਦਾ ਤੇ ਮਿੱਟੀ ਦੇ ਵਿੱਚੋਂ ਫਿਰ ਉਹ ਇਸ ਤਰ੍ਹਾਂ ਦਾ ਬਰਾਊਨ ਰੰਗ ਦਾ, ਭੂਰੇ ਰੰਗ ਦਾ ਕੀੜਾ ਬਣਦਾ ਤੇ ਉੱਡਣ ਯੋਗ ਜਦੋਂ ਹੋ ਜਾਂਦਾ ਤੇ ਉਹ ਬਾਹਰ ਨਿਕਲਦਾ ਤੇ ਨਿਕਲ ਕੇ ਫਿਰ ਉਹ ਉਡਾਰੀ ਮਾਰ ਦਿੰਦਾ। ਤੇ ਇੱਦਾਂ ਹੀ ਇਹ ਜਿਹੜਾ ਜੀਵਨ ਚੱਕਰ ਆ, ਇਹ ਚੱਲਦਾ ਰਹਿੰਦਾ। ਇੱਦਾਂ ਹੀ ਨਰ ਤੇ ਮਾਦਾ ਇਕੱਠੇ ਰਹਿੰਦੇ ਨੇ ਤੇ ਫਿਰ ਉਹ ਕਿਸੇ ਹੋਰ ਫਲ ਦੇ ਵਿੱਚ ਗਲੀ ਕੱਢਦੇ ਆ, ਹੋਲ ਕੱਢਦੇ ਆ, ਮਾਦਾ ਉੱਥੇ ਆਂਡਾ ਦਿੰਦੀ ਆ ਤੇ ਇੱਦਾਂ ਫਿਰ ਉਹਨਾਂ ਦਾ ਅੱਗੇ ਜੀਵਨ ਚੱਕਰ ਚੱਲਦਾ ਰਹਿੰਦਾ। ਕਹਿਣ ਦਾ ਮਤਲਬ ਵੀ ਇਹ ਛੋਟੀਆਂ-ਛੋਟੀਆਂ ਚੀਜ਼ਾਂ ਕਿੰਨੀਆਂ ਪਰਮਾਤਮਾ ਨੇ ਰੌਚਕ ਬਣਾਈਆਂ ਨੇ। ਸਾਡੇ ਆਲੇ ਦੁਆਲੇ ਕਿੰਨਾ ਕੁਛ ਐਸਾ ਜਿਹਦੇ ਬਾਰੇ ਅਸੀਂ ਜਾਣਦੇ ਨਹੀਂ ਹੈਗੇ, ਜਿਹਦੇ ਉੱਤੇ ਅਸੀਂ ਧਿਆਨ ਨਹੀਂ ਦਿੰਦੇ, ਪਰ ਸਾਡੇ ਆਲੇ ਦੁਆਲੇ ਐਸੇ ਐਸੇ ਜੀਵਨ ਚੱਕਰ ਚੱਲ ਰਹੇ ਨੇ, ਜੇ ਆਪਾਂ ਉਹਨਾਂ ਨੂੰ ਦੇਖੀਏ ਤਾਂ ਆਪਾਂ ਵੈਸੇ ਹੀ ਵਿਸਮਾਦ ਹੋ ਜਾਈਏ। ਪਰਮਾਤਮਾ ਇੰਨਾ ਬੇਅੰਤ ਆ, ਉਹਦੇ ਰੰਗ, ਉਹਦੀ ਕਲਾਕਾਰੀ ਕਿਆ ਖੂਬ ਆ। ਕਹਿ ਸਕਦੇ ਹਾਂ ਵੀ ਪਰਮਾਤਮਾ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੋ ਸਕਦਾ। ਇਸੇ ਕਰਕੇ ਕਹਿਣਾ ਕਿ ਜੇ ਵਾਹਿਗੁਰੂ ਇੱਕ ਛੋਟੇ ਜਿਹੇ ਕੀੜੇ ਨੂੰ ਐਡਾ ਵੱਡਾ ਗੁਣ ਦੇ ਸਕਦਾ, ਤਾਂ ਆਪਾਂ ਨੂੰ ਇਨਸਾਨ ਆ, ਆਪਾਂ ਨੂੰ ਰੱਬ ਹੋਣ ਦਾ ਪਰਮਾਤਮਾ ਨੇ ਇੱਕ ਚਾਂਸ ਦਿੱਤਾ ਹੋਇਆ। ਤੇ ਸੋਚੋ ਜੇ ਆਪਾਂ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੀਏ ਤਾਂ ਆਪਣੇ ਤੇ ਕਿੱਡੀ ਮਿਹਰ ਹੋਊ। ਸੋ ਅੱਜ ਹੀ ਜਿੱਦਾਂ ਵੀ ਹੋ, ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਅਕਾਲ ਅਕਾਲ ਕੂਕਣਾ ਸ਼ੁਰੂ ਕਰੋ, ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਬਦਲਾਅ ਆਉਂਦਾ। ਜਿਉਂਦੇ ਵਸਦੇ ਰਹੋ।